DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਇਕਬਾਲ ਸਸਰਾਲੀ ਪਿੰਡ ਦੇ ਵਿੱਚ ਮੌਜੂਦ ਹਾਂ। ਇੱਥੇ ਪਹਿਲੇ ਦਿਨ ਤੋਂ ਤੁਹਾਨੂੰ ਪਲ ਪਲ ਦੇ ਹਾਲਾਤ ਦਿਖਾ ਰਿਹਾ। ਹਾਲਾਂਕਿ ਹਾਲਾਤ ਜਿਹੜੇ ਨੇ ਸੁਖਾਵੇ ਨੇ, ਪਰ ਜਿਹੜੀ ਦਰਿਆ ਕੰਢੇ ਨੂੰ ਢਾਹ ਉਹ ਲਗਾਤਾਰ ਲੱਗਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਬੰਨ ਪਹਿਲੇ ਦੂਜੇ ਦਿਨ ਹੀ ਰੁੜ ਗਿਆ ਸੀ। ਲੋਕਾਂ ਦੇ ਜਿਹੜੇ ਪਿੰਡ ਵਾਸੀ ਜਿਹੜੇ ਖੇਤ ਸੀ ਉਹ ਵੀ ਹੁਣ ਰੁੜਦੇ ਹੋਏ ਨਜ਼ਰ ਆ ਰਹੇ ਨੇ। 150 ਫੁੱਟ ਤੋਂ ਵੱਧ ਜਿਹੜੀ ਢਾਹ ਲੱਗ ਚੁੱਕੀ ਹੋਈ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਤੇ ਪਿੰਡ ਵਾਸੀਆਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਵੱਧ ਤੋਂ ਵੱਧ ਮਿੱਟੀ ਦੀਆਂ ਟਰੈਲੀਆਂ ਅਤੇ ਡਿੱਪਰ ਲੈ ਕੇ ਇੱਥੇ ਪਹੁੰਚੋ। ਤਾਂ ਕੁਝ ਨੌਜਵਾਨ ਇੱਥੇ ਪਹੁੰਚੇ ਨੇ ਟਰੈਕਟਰ ਤੇ ਮਿੱਟੀ ਭਰ ਕੇ। ਗੱਲਬਾਤ ਕਰਾਂਗੇ। ਬਾਈ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਨਾਮ ਵੀਰੇ ਗੁਰਿੰਦਰ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਅਮਲੋਹ ਨਾਲ ਪਿੰਡ ਆ ਰਾਮਗੜ੍ਹ।
ਪਹਿਲੇ ਦਿਨ ਆਏ ਹੋ ਬਾਈ ਜਾਂ ਫਿਰ ਕਿੰਨੇ ਦਿਨ ਤੋਂ ਸੇਵਾ ਕਰ ਰਹੇ ਹੋ?
ਆਪਾਂ ਉਰੇ ਬੰਨ ਤੇ ਪਹਿਲੇ ਦਿਨ ਆਏ ਆ। ਪਹਿਲਾਂ ਅਜਨਾਲਾ ਸਾਈਡ ਗਏ ਸੀ ਆਪਾਂ, ਉਧਰ ਸਾਰਾ ਦੇਖ ਕੇ ਆਏ ਸੀ ਉਧਰ, ਪਰ ਵੀਰੇ ਟਰਾਲੀਆਂ ਜਾ ਰਹੀਆਂ ਨੇ ਵਧੀਆ ਨਾ ਸੇਵਾ ਤੇ। ਆਪਾਂ ਸੋਚਿਆ ਵੀ ਆਪਾਂ ਆਪਣੇ ਏਰੀਏ ਦੇ ਬੰਨ ਤੇ ਚੱਲੀਏ ਤੇ ਅੱਜ ਪਹਿਲੇ ਦਿਨ ਆਇਆ, ਜੇ ਲੋੜ ਪਈ ਤਾਂ ਦੁਬਾਰਾ ਵੀ ਆਵਾਂਗੇ।
ਅੱਛਾ, ਕਿੰਨੇ ਦਿਨਾਂ ਤੋਂ ਤੁਸੀਂ ਸੇਵਾ ਕਰ ਰਹੇ ਹੋ? ਭਾਵੇਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੀ ਕਰ ਰਹੇ ਹੋ, ਕਿੰਨੇ ਦਿਨਾਂ ਤੋਂ ਸੇਵਾ ਕਰ ਰਹੇ ਹੋ?
ਹੋ ਗਏ ਵੀਰੇ 3-4 ਦਿਨ ਤਾਂ ਆਪਾਂ ਉਧਰ ਕੱਢਿਆ ਸੀ ਗੇੜਾ ਵੀਰੇ ਅਜਨਾਲਾ ਸਾਈਡ ਤੇ, ਅੱਜ ਉਰੇ ਪਹਿਲੇ ਦਿਨ ਆਏ ਆ।
ਅੱਛਾ, ਉਰੇ ਤੁਹਾਨੂੰ ਲੱਗਿਆ ਵੀ ਇੱਥੇ ਲੋੜ ਹੈ, ਮਿੱਟੀ ਦੀ ਲੋੜ ਹੈ, ਗੱਟਿਆਂ ਦੀ ਲੋੜ ਹੈ?
ਹਾਂਜੀ, ਉਰੇ ਲੋੜ ਆਈ ਤਾਂ ਹੀ ਅਸੀਂ ਆਏ ਆ। ਪਹਿਲਾਂ ਆਪਾਂ ਪਤਾ ਕਰਿਆ ਸੀ ਇੱਥੇ ਮੁੰਡੇ ਨੂੰ ਫੋਨ ਕਰਕੇ ਤੇ ਉਹ ਕਹਿੰਦੇ ਵੀ ਹਾਂਜੀ ਲੋੜ ਆ, ਜਿੰਨੀ ਮਿੱਟੀ ਪਾਉਂਦੇ ਆ ਉਹ ਨਾਲ ਨਾਲ ਖਰ ਜਾਂਦੀ ਆ। ਇਸ ਕਰਕੇ ਫਿਰ ਆਪਾਂ ਮਿੱਟੀ ਲੈ ਕੇ ਆਏ। ਜੇ ਹੁਣ ਅੱਜ ਪਤਾ ਲੱਗ ਜਾਣਾ ਵੀ ਹਾਂ ਹੋਰ ਲੋੜ ਆ ਤਾਂ ਫਿਰ ਦੁਬਾਰਾ ਵੀ ਆਵਾਂਗੇ।
ਅੱਜ ਕਿੰਨੇ ਟਰੈਕਟਰ ਲੈ ਕੇ ਆਏ ਹੋ ਔਰ ਕਿੰਨੇ ਨੌਜਵਾਨ ਤੁਸੀਂ ਇੱਥੇ ਆਏ ਹੋ?
ਅੱਜ ਵੀਰੇ ਆਪਣੇ ਆ 4 ਟਰੈਕਟਰ ਲੈ ਕੇ ਆਏ ਆ, ਟਰੈਕਟਰ ਟਰਾਲੀਆਂ ਤੇ 4 ਲੈ ਕੇ ਆਏ ਆ, ਤੇ ਅਗਲੀ ਵਾਰ ਜੇ ਲੋੜ ਪਈ ਤਾਂ ਵੱਧ ਵੀ ਲਿਆਵਾਂਗੇ। ਪਿੰਡ ਦੇ ਸਹਿਯੋਗ ਨਾਲ ਆਪਾਂ ਚੱਲ ਰਹੇ ਹਾਂ ਜੀ।
ਅੱਛਾ, ਇਸ ਵੇਲੇ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਤੁਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਗਏ ਵੀ ਹੋ, ਤਾਂ ਦੇਖ ਕੇ ਮਹਿਸੂਸ ਕੀ ਹੁੰਦਾ ਕਿ ਪੰਜਾਬ ਦਾ ਬਣ ਕੀ ਰਿਹਾ ਹੈ?
ਹੈ ਤਾਂ ਵੀਰੇ ਸਰਕਾਰਾਂ ਦੀਆਂ ਹੀ ਗਲਤੀਆਂ ਨੇ, ਇੰਨਾ ਪਾਣੀ ਇਕੱਠਾ ਕਰਨ ਦੀ ਕੀ ਲੋੜ ਸੀਗੀ? ਠੀਕ ਟਾਈਮ ਨਾਲ ਰਿਲੀਜ਼ ਕਰਦੇ ਰਹਿੰਦੇ, ਉੱਤੇ ਆਪਾਂ ਨੂੰ ਨਾਲ ਦੀ ਨਾਲ ਉਹ ਨਿਕਲੀ ਜਾਣਾ ਸੀ ਹੌਲੀ ਹੌਲੀ ਹੋ ਕੇ। ਹੁਣ ਜੇ ਇਕੱਠਾ ਟਾਈਮ 'ਚੋਂ ਪਾਣੀ ਛੱਡਾਂਗੇ ਤਾਂ ਫਿਰ ਹੜ੍ਹੇ ਆਉਣਗੇ ਵੀਰੇ। ਤੇ ਇਹ ਸਰਕਾਰਾਂ
ਅਜਨਾਲੇ ਵਾਲੀ ਸਾਈਡ ਤੁਸੀਂ ਕਹਿੰਦੇ ਗਏ ਹੋ, ਉਧਰ ਅਸੀਂ ਵੀ ਦੇਖ ਰਹੇ ਹਾਂ ਲਗਾਤਾਰ ਇੱਕੋ ਦਮ ਲੋਕ ਸੇਵਾ ਲੈ ਕੇ ਉਧਰ ਪਹੁੰਚ ਗਏ, ਪਰ ਕੁਝ ਇਲਾਕੇ ਅਜਿਹੇ ਵੀ ਨੇ ਜਿਨ੍ਹਾਂ ਵਿੱਚ ਹਜੇ ਵੀ ਕੋਈ ਜਾ ਕੇ ਕਿਸੇ ਨੇ ਸਾਰ ਤੱਕ ਨਹੀਂ ਲਈ। ਕੀ ਲੱਗਦਾ ਨਹੀਂ ਕਿ ਇਲਾਕੇ ਛਾਂਟ ਕੇ ਫਿਰ ਇਲਾਕੇ ਵਿੱਚ ਜਾਣਾ ਚਾਹੀਦਾ ਹੈ?
ਜਾਣਾ ਚਾਹੀਦਾ ਵੀਰੇ। ਪਹਿਲਾਂ ਨਾ ਜਿਹਨੇ ਸੇਵਾ ਲੈ ਕੇ ਆਉਣੀ ਆ ਜਾ ਕੇ ਉੱਧਰ ਦੇਖ ਕੇ ਆਉਣ ਵੀ ਕਿਹੜੀ ਸਾਈਡ ਆਪਾਂ ਨੂੰ ਜ਼ਰੂਰਤ ਆ, ਜਾਣੀ ਗੱਡੀ ਲੈ ਕੇ ਜਾਣ ਜਾਂ ਕੁਝ ਵੀ ਨਾ, ਉੱਥੇ ਦੇਖਣ ਵੀ ਕਿਹੜੇ ਪਿੰਡ ਦੀ ਲੋੜ ਆ। ਇੱਕਣ ਸਿੱਧੀ ਟਰਾਲੀ ਲੈ ਕੇ ਜਾਣ ਨਾਲੋਂ ਪਹਿਲਾਂ ਇੱਕ ਵਾਰ ਗੇੜਾ ਕੱਢ ਕੇ ਆਉਣ, ਦੇਖ ਕੇ ਆਉਣ।
ਤਾਂ ਬਿਲਕੁਲ ਲਗਾਤਾਰ ਤੁਹਾਨੂੰ ਕਵਰੇਜ ਦਿਖਾ ਰਿਹਾ, ਪਰ ਇਹਨਾਂ ਨੌਜਵਾਨਾਂ ਦੀ ਮਿਹਨਤ ਨੂੰ ਜਿਹੜਾ ਕਿ ਸਲਾਮ ਹੈ, ਕਿਉਂਕਿ ਜਜ਼ਬਾ ਜਿਹੜਾ ਕਿ ਇਹਨਾਂ ਦਾ ਇਸ ਨੂੰ ਸਲਾਮ ਹੈ, ਕਿਉਂਕਿ ਆਪਾਂ ਹਰ ਇੱਕ ਪੱਖ ਜਿਹੜਾ ਕਿ ਜ਼ਰੂਰ ਦਿਖਾ ਰਿਹਾ, ਪਰ ਇਹ ਨੌਜਵਾਨ ਜਿਹੜੇ ਨੇ ਉਹ ਪਹਿਲੇ ਦਿਨ ਤੋਂ ਡਟੇ ਹੋਏ ਨੇ। ਤਾਂ ਕੁਝ ਹੋਰ ਵੀ ਨਾਮ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਇੰਦਰਜੀਤ ਸਿੰਘ ਵੀਰੇ। ਹਾਂਜੀ।
ਬਾਈ, ਕਿੰਨੇ ਦਿਨਾਂ ਤੋਂ ਸੇਵਾ ਕਰ ਰਹੇ ਹੋ?
ਬਾਈ ਜੀ 3-4 ਦਿਨ ਪਹਿਲਾਂ ਅਜਨਾਲਾ ਸਾਈਡ ਘੁੰਮੇ ਸੀ, ਉਧਰ 270 ਪਿੰਡ ਆਉਂਦੇ ਨੇ ਪੂਰੇ ਅਜਨਾਲੇ ਦੇ ਵਿੱਚ। ਉਹ ਜਿਹੜੀ ਇੱਕ ਮੁੰਡੇ ਦੀ ਇਟਲੀ ਵਾਲੇ ਦੀ ਬਹੁਤ ਵੀਡੀਓ ਵਾਇਰਲ ਹੁੰਦੀ ਆ, ਉਹ ਬੰਨ ਤੇ ਵੀ ਆਪਾਂ ਸੇਵਾ ਕਰਕੇ ਆਏ ਸੀ ਮਿੱਟੀ ਦੀ 3 ਕੁ ਦਿਨ ਪਹਿਲਾਂ। ਹਾਂਜੀ, ਅੱਜ ਫਿਰ ਆਪਾਂ ਹੁਣ ਇੱਧਰ ਕੰਟੈਕਟ ਬਣਾਇਆ ਸੀ, ਆਪਣੇ ਏਰੀਏ ਤੋਂ ਮੁੰਡੇ ਆਉਂਦੇ ਸੀ ਮਿੱਟੀ ਲੈ ਕੇ, ਫਿਰ ਅਸੀਂ ਉਹਨਾਂ ਨਾਲ ਕੰਟੈਕਟ ਬਣਾ ਕੇ ਅੱਜ ਇੱਥੇ ਪਹੁੰਚਿਆ ਵੀ ਜਿਹੜੀ ਇਹ ਬੰਨ ਤੇ ਮਿੱਟੀ ਦੀ ਬਹੁਤ ਲੋੜ ਆ ਵੀਰੇ।
ਆਪਣੇ ਪਿੰਡੋਂ 4 ਟਰੈਕਟਰ ਆਏ ਨੇ ਵੀਰੇ, ਇੱਕ ਆ ਖੜਾ, ਇੱਕ ਇੱਧਰਲੀ ਸਾਈਡ ਖੜਾ, ਇੱਕ ਪਿੱਛੇ ਖੜਾ ਵੀਰੇ ਆਪਣਾ। ਹਾਂ ਜੀ।
ਤਾਂ ਕੀ ਲੱਗਦਾ ਕਿ ਇੱਥੇ ਹੁਣ ਮਿੱਟੀ ਦੀ ਜ਼ਿਆਦਾ ਲੋੜ ਆਉਣ ਵਾਲੇ ਦਿਨਾਂ 'ਚ ਹੋਰ ਸੇਵਾ ਕਰੋਗੇ?
ਵੀਰੇ ਦੇਖੋ, ਹੋਰ ਜਿਵੇਂ ਖਾਲਸਾ ਏਡ ਵਗੈਰਾ ਜਾਂ ਹੋਰ ਸਿੱਖ ਬਾਰਡ ਵਗੈਰਾ ਹਨਾ, ਫੂਡ ਫਾੜ ਬਹੁਤ ਕੁਛ ਆ ਰਿਹਾ, ਪਾਣੀ ਬਹੁਤ ਕੁਛ ਆ ਰਿਹਾ ਨਾ। ਜਿਹੜੀ ਮੇਨ ਲੋੜ ਆ ਵੀਰੇ ਮਿੱਟੀ ਤੇ ਨੌਜਵਾਨਾਂ ਦੀ ਵੀਰੇ, ਕਿਉਂਕਿ ਆਪਾਂ ਜੇ ਬੰਨ ਮਜ਼ਬੂਤ ਨਹੀਂ ਹੋਣਗੇ ਤਾਂ ਵੀਰੇ ਫੂਡ ਰੱਖ ਕੇ ਕੀ ਕਰਾਂਗੇ ਘਰਾਂ ਦੇ ਵਿੱਚ? ਤਾਂ ਸਭ ਤੋਂ ਮੇਨ ਮੁੱਦਾ ਵੀ ਪਹਿਲਾਂ ਆਪਾਂ ਆਪਣੇ ਬੰਨ ਸਟਰੋਂਗ ਕਰ ਲਈਏ।
ਤਾਂ ਭਾਈ ਜਿਹੜੀ ਮਿੱਟੀ ਤੁਸੀਂ ਲਿਆ ਰਹੇ ਹੋ, ਆਪਣੀ ਜੇਬ ਚੋਂ ਲੈ ਕੇ ਆ ਰਹੇ ਹੋ ਜਾਂ ਕੋਈ ਸੇਵਾ ਦੇ ਰਹੇ ਜਾਂ ਕਿੱਦਾਂ ਲੈ ਕੇ ਆ ਰਹੇ ਹੋ?
ਨਹੀਂ ਵੀਰੇ, ਆਪਾਂ ਨੇ ਪਿੰਡ ਦੇ ਵਿੱਚ ਸਾਰਿਆਂ ਨੂੰ ਸੇਵਾ ਲਾਈ ਸੀਗੀ ਤੇ ਪਿੰਡ ਦੇ ਸਹਿਯੋਗ ਨਾਲ ਲੈ ਕੇ ਆਏ ਆ ਵੀਰੇ, ਤੇ ਬਾਕੀ NRI ਵੀਰ ਵੀ ਭੇਜ ਰਹੇ ਨੇ ਆਪਣੇ ਪਿੰਡਾਂ ਦੇ, ਯਾਨੀ ਕਿ ਪਿੰਡ ਦੇ ਸਹਿਯੋਗ ਨਾਲ ਆਏ ਆ ਜੀ।
ਜੀ। ਹੂੰ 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 ਤਾਂ ਬਿਲਕੁਲ ਫਤਿਹਗੜ੍ਹ ਸਾਹਿਬ ਦੇ ਵਿੱਚ ਪਿੰਡ ਇਹਨਾਂ ਕੀ ਪਿੰਡ ਕੀ ਹੈ ਬਈ ਆਪਣਾ?
ਰਾਮਗੜ੍ਹ ਜੀ, ਅਮਲੋਹ ਦੇ ਨਾਲ।
ਫਤਿਹਗੜ੍ਹ ਅਮਲੋਹ ਦੇ ਨਾਲ ਰਾਮਗੜ੍ਹ ਪਿੰਡ ਆ, ਉੱਥੋਂ ਇਹ ਨੌਜਵਾਨ ਪਹੁੰਚੇ ਨੇ। 4 ਟਰੈਕਟਰ ਟਰਾਲੀਆਂ ਮਿੱਟੀ ਦੀਆਂ ਭਰ ਕੇ ਆਏ ਨੇ। ਕਹਿੰਦੇ ਅੱਜ ਪਹਿਲਾ ਦਿਨ ਹੈ ਔਰ ਜੇਕਰ ਲੋੜ ਹੋਈ ਤਾਂ ਹਾਲਾਤ ਦੇਖਾਂਗੇ ਇੱਥੇ, ਤੇ ਇਸੇ ਤਰ੍ਹਾਂ ਨਾਲ ਸੇਵਾ ਜਿਹੜੀ ਕਿ ਨਿਰੰਤਰ ਅੱਗੇ ਵੀ ਜਾਰੀ ਰਹੇਗੀ। DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਇਕਬਾਲ ਸਸਰਾਲੀ ਪਿੰਡ ਦੇ ਵਿੱਚ ਮੌਜੂਦ ਹਾਂ। ਇੱਥੇ ਪਹਿਲੇ ਦਿਨ ਤੋਂ ਤੁਹਾਨੂੰ ਪਲ ਪਲ ਦੇ ਹਾਲਾਤ ਦਿਖਾ ਰਿਹਾ। ਹਾਲਾਂਕਿ ਹਾਲਾਤ ਜਿਹੜੇ ਨੇ ਸੁਖਾਵੇ ਨੇ, ਪਰ ਜਿਹੜੀ ਦਰਿਆ ਕੰਢੇ ਨੂੰ ਢਾਹ ਉਹ ਲਗਾਤਾਰ ਲੱਗਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਬੰਨ ਪਹਿਲੇ ਦੂਜੇ ਦਿਨ ਹੀ ਰੁੜ ਗਿਆ ਸੀ, ਲੋਕਾਂ ਦੇ ਜਿਹੜੇ ਪਿੰਡ ਵਾਸੀ ਜਿਹੜੇ ਖੇਤ ਸੀ ਉਹ ਵੀ ਹੁਣ ਰੁੜਦੇ ਹੋਏ ਨਜ਼ਰ ਆ ਰਹੇ ਨੇ। 150 ਫੁੱਟ ਤੋਂ ਵੱਧ ਜਿਹੜੀ ਢਾਹ ਲੱਗ ਚੁੱਕੀ ਹੋਈ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਪਿੰਡ ਵਾਸੀਆਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਵੱਧ ਤੋਂ ਵੱਧ ਮਿੱਟੀ ਦੀਆਂ ਟਰੈਲੀਆਂ ਅਤੇ ਡਿੱਪਰ ਲੈ ਕੇ ਇੱਥੇ ਪਹੁੰਚੋ। ਤਾਂ ਕੁਝ ਨੌਜਵਾਨ ਇੱਥੇ ਪਹੁੰਚੇ ਨੇ ਟਰੈਕਟਰ ਤੇ ਮਿੱਟੀ ਭਰ ਕੇ, ਗੱਲਬਾਤ ਕਰਾਂਗੇ। ਬਾਈ ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਨਾਮ ਵੀਰੇ ਗੁਰਿੰਦਰ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਅਮਲੋਹ ਦੇ ਨਾਲ ਪਿੰਡ ਆ ਰਾਮਗੜ੍ਹ।
ਹੂੰ ਹੂੰ ਪਹਿਲੇ ਦਿਨ ਆਏ ਹੋ ਬਾਈ ਜਾਂ ਫਿਰ ਕਿੰਨੇ ਦਿਨ ਤੋਂ ਸੇਵਾ ਕਰ ਰਹੇ ਹੋ?
ਆਪਾਂ ਉਰੇ ਬੰਨ ਤੇ ਪਹਿਲੇ ਦਿਨ ਆਏ ਆ, ਪਹਿਲਾਂ ਅਜਨਾਲਾ ਸਾਈਡ ਗਏ ਸੀ ਆਪਾਂ, ਉਧਰ ਸਾਰਾ ਦੇਖ ਕੇ ਆਏ ਸੀ ਉਧਰ, ਪਰ ਵੀਰੇ ਟਰਾਲੀਆਂ ਜਾ ਰਹੀਆਂ ਨੇ ਵਧੀਆ ਨਾ ਸੇਵਾ ਤੇ, ਆਪਾਂ ਸੋਚਿਆ ਵੀ ਆਪਾਂ ਆਪਣੇ ਏਰੀਏ ਦੇ ਬੰਨ ਤੇ ਚੱਲੀਏ, ਤੇ ਅੱਜ ਪਹਿਲੇ ਦਿਨ ਆਇਆ, ਜੇ ਲੋੜ ਪਈ ਤਾਂ ਦੁਬਾਰਾ ਵੀ ਆਵਾਂਗੇ।
ਹੂੰ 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 ਹੂੰ। ਅੱਛਾ, ਕਿੰਨੇ ਦਿਨਾਂ ਤੋਂ ਤੁਸੀਂ ਸੇਵਾ ਕਰ ਰਹੇ ਹੋ? ਭਾਵੇਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੀ ਕਰ ਰਹੇ ਹੋ, ਕਿੰਨੇ ਦਿਨਾਂ ਤੋਂ ਸੇਵਾ ਕਰ ਰਹੇ ਹੋ?
ਹੋ ਗਏ ਵੀਰੇ 3-4 ਦਿਨ ਤਾਂ ਆਪਾਂ ਉਧਰ ਕੱਢਿਆ ਸੀ ਗੇੜਾ ਵੀਰੇ ਅਜਨਾਲਾ ਸਾਈਡ, ਤੇ ਅੱਜ ਉਰੇ ਪਹਿਲੇ ਦਿਨ ਆਏ ਆ।
ਹੂੰ। ਅੱਛਾ, ਉਰੇ ਤੁਹਾਨੂੰ ਲੱਗਿਆ ਵੀ ਇੱਥੇ ਲੋੜ ਹੈ, ਮਿੱਟੀ ਦੀ ਲੋੜ ਹੈ, ਗੱਟਿਆਂ ਦੀ ਲੋੜ ਹੈ?
ਹਾਂਜੀ ਲੋੜ ਆ। ਹਾਂਜੀ ਉਰੇ ਲੋੜ ਆਈ ਤਾਂ ਹੀ ਅਸੀਂ ਆਏ ਆ। ਪਹਿਲਾਂ ਆਪਾਂ ਪਤਾ ਕਰਿਆ ਸੀ ਇੱਥੇ ਮੁੰਡੇ ਨੂੰ ਫੋਨ ਕਰਕੇ, ਤੇ ਉਹ ਕਹਿੰਦੇ ਵੀ ਹਾਂਜੀ ਲੋੜ ਆ, ਜਿੰਨੀ ਮਿੱਟੀ ਪਾਉਂਦੇ ਆ ਉਹ ਨਾਲ ਨਾਲ ਖਰ ਜਾਂਦੀ ਆ, ਇਸ ਕਰਕੇ ਫਿਰ ਆਪਾਂ ਮਿੱਟੀ ਲੈ ਕੇ ਆਏ।
ਹੂੰ ਹੂੰ
ਜੇ ਹੁਣ ਅੱਜ ਪਤਾ ਲੱਗ ਜਾਣਾ ਵੀ ਹਾਂ ਹੋਰ ਲੋੜ ਆ ਤਾਂ ਫਿਰ ਦੁਬਾਰਾ ਵੀ ਆਵਾਂਗੇ।
ਅੱਜ ਕਿੰਨੇ ਟਰੈਕਟਰ ਲੈ ਕੇ ਆਏ ਹੋ ਔਰ ਕਿੰਨੇ ਨੌਜਵਾਨ ਤੁਸੀਂ ਇੱਥੇ ਆਏ ਹੋ?
ਆਲੇ ਦੁਆਲੇ ਵੀਰੇ ਖੜੇ ਨੇ।
ਅੱਜ ਵੀਰੇ ਆਪਣੇ ਆ 4 ਟਰੈਕਟਰ ਲੈ ਕੇ ਆਏ ਆ, ਟਰੈਕਟਰ ਟਰਾਲੀਆਂ ਤੇ 4 ਲੈ ਕੇ ਆਏ ਆ, ਤੇ ਅਗਲੀ ਵਾਰ ਜੇ ਲੋੜ ਪਈ ਤਾਂ ਵੱਧ ਵੀ ਲਿਆਵਾਂਗੇ, ਪਿੰਡ ਦੇ ਸਹਿਯੋਗ ਨਾਲ ਆਪਾਂ ਚੱਲ ਰਹੇ ਹਾਂ ਜੀ।
ਹੂੰ। ਅੱਛਾ, ਇਸ ਵੇਲੇ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਤੁਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਗਏ ਵੀ ਹੋ, ਤਾਂ ਦੇਖ ਕੇ ਮਹਿਸੂਸ ਕੀ ਹੁੰਦਾ ਕਿ ਪੰਜਾਬ ਦਾ ਬਣ ਕੀ ਰਿਹਾ ਹੈ?
ਹੈ ਤਾਂ ਵੀਰੇ ਸਰਕਾਰਾਂ ਦੀਆਂ ਹੀ ਗਲਤੀਆਂ ਨੇ, ਇੰਨਾ ਪਾਣੀ ਇਕੱਠਾ ਕਰਨ ਦੀ ਕੀ ਲੋੜ ਸੀਗੀ?
ਹੂੰ
ਠੀਕ ਟਾਈਮ ਨਾਲ ਰਿਲੀਜ਼ ਕਰਦੇ ਰਹਿੰਦੇ, ਉੱਤੇ ਆਪਾਂ ਨੂੰ ਨਾਲ ਦੀ ਨਾਲ ਉਹ ਨਿਕਲੀ ਜਾਣਾ ਸੀ ਹੌਲੀ ਹੌਲੀ ਹੋ ਕੇ। ਹੁਣ ਜੇ ਇਕੱਠਾ ਟਾਈਮ 'ਚੋਂ ਪਾਣੀ ਛੱਡਾਂਗੇ ਤਾਂ ਫਿਰ ਹੜ੍ਹ ਆਉਣਗੇ ਵੀਰੇ।
ਹੂੰ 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 ਅੱਛਾ, ਅਜਨਾਲੇ ਵਾਲੀ ਸਾਈਡ ਤੁਸੀਂ ਕਹਿੰਦੇ ਗਏ ਹੋ, ਉਧਰ ਅਸੀਂ ਵੀ ਦੇਖ ਰਹੇ ਹਾਂ ਲਗਾਤਾਰ ਇੱਕੋ ਦਮ ਲੋਕ ਸੇਵਾ ਲੈ ਕੇ ਉਧਰ ਪਹੁੰਚ ਗਏ, ਪਰ ਕੁਝ ਇਲਾਕੇ ਅਜਿਹੇ ਵੀ ਨੇ ਜਿਨ੍ਹਾਂ ਵਿੱਚ ਹਜੇ ਵੀ ਕੋਈ ਜਾ ਕੇ ਕਿਸੇ ਨੇ ਸਾਰ ਤੱਕ ਨਹੀਂ ਲਈ।
ਤੇ ਇਹ ਸਰਕਾਰਾਂ
ਕੀ ਲੱਗਦਾ ਨਹੀਂ ਕਿ ਇਲਾਕੇ ਛਾਂਟ ਕੇ ਫਿਰ ਇਲਾਕੇ ਵਿੱਚ ਜਾਣਾ ਚਾਹੀਦਾ?
ਜਾਣਾ ਚਾਹੀਦਾ ਵੀਰੇ। ਪਹਿਲਾਂ ਨਾ ਜਿਹਨੇ ਸੇਵਾ ਲੈ ਕੇ ਆਉਣੀ ਆ, ਜਾ ਕੇ ਉੱਧਰ ਦੇਖ ਕੇ ਆਉਣ ਵੀ ਕਿਹੜੀ ਸਾਈਡ ਆਪਾਂ ਨੂੰ ਜ਼ਰੂਰਤ ਆ, ਜਾਣੀ ਗੱਡੀ ਲੈ ਕੇ ਜਾਣ ਜਾਂ ਕੁਝ ਵੀ ਹੈ ਨਾ, ਉੱਥੇ ਦੇਖਣ ਵੀ ਕਿਹੜੇ ਪਿੰਡ ਦੀ ਲੋੜ ਆ। ਇੱਕਣ ਸਿੱਧੀ ਟਰਾਲੀ ਲੈ ਕੇ ਜਾਣ ਨਾਲੋਂ ਪਹਿਲਾਂ ਇੱਕ ਵਾਰ ਗੇੜਾ ਕੱਢ ਕੇ ਆਉਣ, ਦੇਖ ਕੇ ਆਉਣ।
ਤਾਂ ਬਿਲਕੁਲ ਲਗਾਤਾਰ ਤੁਹਾਨੂੰ ਕਵਰੇਜ ਦਿਖਾ ਰਿਹਾ, ਪਰ ਇਹਨਾਂ ਨੌਜਵਾਨਾਂ ਦੀ ਮਿਹਨਤ ਨੂੰ ਜਿਹੜਾ ਕਿ ਸਲਾਮ ਹੈ, ਕਿਉਂਕਿ ਜਜ਼ਬਾ ਜਿਹੜਾ ਕਿ ਇਹਨਾਂ ਦਾ ਇਸ ਨੂੰ ਸਲਾਮ ਹੈ, ਕਿਉਂਕਿ ਆਪਾਂ ਹਰ ਇੱਕ ਪੱਖ ਜਿਹੜਾ ਕਿ ਜ਼ਰੂਰ ਦਿਖਾ ਰਹੇ ਹਾਂ, ਪਰ ਇਹ ਨੌਜਵਾਨ ਜਿਹੜੇ ਨੇ ਉਹ ਪਹਿਲੇ ਦਿਨ ਤੋਂ ਡਟੇ ਹੋਏ ਨੇ। ਤਾਂ ਕੁਝ ਹੋਰ ਵੀ ਨਾਮ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਇੰਦਰਜੀਤ ਸਿੰਘ ਵੀਰੇ। ਹਾਂਜੀ।
ਬਾਈ, ਕਿੰਨੇ ਦਿਨਾਂ ਤੋਂ ਸੇਵਾ ਕਰ ਰਹੇ ਹੋ ਤੁਸੀਂ?
ਬਾਈ ਜੀ, 3-4 ਦਿਨ ਪਹਿਲਾਂ ਅਜਨਾਲਾ ਸਾਈਡ ਘੁੰਮੇ ਸੀ, ਉਧਰ 270 ਪਿੰਡ ਆਉਂਦੇ ਨੇ ਪੂਰੇ ਅਜਨਾਲੇ ਦੇ ਵਿੱਚ। ਉਹ ਜਿਹੜੀ ਇੱਕ ਮੁੰਡੇ ਦੀ ਇਟਲੀ ਵਾਲੇ ਦੀ ਬਹੁਤ ਵੀਡੀਓ ਵਾਇਰਲ ਹੁੰਦੀ ਆ, ਉਹ ਬੰਨ ਤੇ ਵੀ ਆਪਾਂ ਸੇਵਾ ਕਰਕੇ ਆਏ ਸੀ ਮਿੱਟੀ ਦੀ 3 ਕੁ ਦਿਨ ਪਹਿਲਾਂ। ਹਾਂਜੀ, ਅੱਜ ਫਿਰ ਆਪਾਂ ਹੁਣ ਇੱਧਰ ਕੰਟੈਕਟ ਬਣਾਇਆ ਸੀ, ਆਪਣੇ ਏਰੀਏ ਤੋਂ ਮੁੰਡੇ ਆਉਂਦੇ ਸੀ ਮਿੱਟੀ ਲੈ ਕੇ, ਫਿਰ ਅਸੀਂ ਉਹਨਾਂ ਨਾਲ ਕੰਟੈਕਟ ਬਣਾ ਕੇ ਅੱਜ ਇੱਥੇ ਪਹੁੰਚਿਆ ਵੀ ਜਿਹੜੀ ਇਹ ਬੰਨ ਤੇ ਮਿੱਟੀ ਦੀ ਬਹੁਤ ਲੋੜ ਆ ਵੀਰੇ। ਆਪਣੇ ਪਿੰਡੋਂ 4 ਟਰੈਕਟਰ ਆਏ ਨੇ ਵੀਰੇ, ਇੱਕ ਆ ਖੜਾ, ਇੱਕ ਇੱਧਰਲੀ ਸਾਈਡ ਖੜਾ, ਇੱਕ ਪਿੱਛੇ ਖੜਾ ਵੀਰੇ ਆਪਣਾ। ਹਾਂਜੀ।
ਤਾਂ ਕੀ ਲੱਗਦਾ ਕਿ ਇੱਥੇ ਹੁਣ ਮਿੱਟੀ ਦੀ ਜ਼ਿਆਦਾ ਲੋੜ ਆਉਣ ਵਾਲੇ ਦਿਨਾਂ 'ਚ ਹੋਰ ਸੇਵਾ ਕਰੋਗੇ?
ਹੋਰ ਜਿਵੇਂ ਖਾਲਸਾ ਏਡ ਵਗੈਰਾ ਜਾਂ ਹੋਰ ਸਿੱਖ ਵਾਰਡ ਵਗੈਰਾ ਹਨਾ, ਫੂਡ ਫਾੜ ਬਹੁਤ ਕੁਛ ਆ ਰਿਹਾ, ਪਾਣੀ ਬਹੁਤ ਕੁਛ ਆ ਰਿਹਾ ਨਾ। ਜਿਹੜੀ ਮੇਨ ਲੋੜ ਆ ਵੀਰੇ ਮਿੱਟੀ ਤੇ ਨੌਜਵਾਨਾਂ ਦੀ ਵੀਰੇ, ਕਿਉਂਕਿ ਆਪਾਂ ਜੇ ਬੰਨ ਮਜ਼ਬੂਤ ਨਹੀਂ ਹੋਣਗੇ ਤਾਂ ਵੀਰੇ ਫੂਡ ਰੱਖ ਕੇ ਕੀ ਕਰਾਂਗੇ ਘਰਾਂ ਦੇ ਵਿੱਚ? ਤਾਂ ਸਭ ਤੋਂ ਮੇਨ ਮੁੱਦਾ ਵੀ ਪਹਿਲਾਂ ਆਪਾਂ ਆਪਣੇ ਬੰਨ ਸਟਰੋਂਗ ਕਰ ਲਈਏ।
ਤਾਂ ਭਾਈ, ਜਿਹੜੀ ਮਿੱਟੀ ਤੁਸੀਂ ਲਿਆ ਰਹੇ ਹੋ, ਆਪਣੀ ਜੇਬ ਚੋਂ ਲੈ ਕੇ ਆ ਰਹੇ ਹੋ ਜਾਂ ਕੋਈ ਸੇਵਾ ਦੇ ਰਹੇ ਜਾਂ ਕਿੱਦਾਂ ਲੈ ਕੇ ਆ ਰਹੇ ਹੋ?
ਨਹੀਂ ਵੀਰੇ, ਆਪਾਂ ਨੇ ਪਿੰਡ ਦੇ ਵਿੱਚ ਸਾਰਿਆਂ ਨੂੰ ਸੇਵਾ ਲਾਈ ਸੀਗੀ ਤੇ ਪਿੰਡ ਦੇ ਸਹਿਯੋਗ ਨਾਲ ਲੈ ਕੇ ਆਏ ਆ ਵੀਰੇ, ਤੇ ਬਾਕੀ NRI ਵੀਰ ਵੀ ਭੇਜ ਰਹੇ ਨੇ ਆਪਣੇ ਪਿੰਡਾਂ ਦੇ, ਯਾਨੀ ਕਿ ਪਿੰਡ ਦੇ ਸਹਿਯੋਗ ਨਾਲ ਆਏ ਆ ਜੀ।
ਤਾਂ ਬਿਲਕੁਲ ਫਤਿਹਗੜ੍ਹ ਸਾਹਿਬ ਦੇ ਵਿੱਚ ਪਿੰਡ ਇਹਨਾਂ ਦਾ ਕੀ ਪਿੰਡ ਕੀ ਹੈ ਬਾਈ ਆਪਣਾ?
ਰਾਮਗੜ੍ਹ ਜੀ।
ਫਤਿਹਗੜ੍ਹ ਅਮਲੋਹ ਦੇ ਨਾਲ ਰਾਮਗੜ੍ਹ ਪਿੰਡ ਆ, ਉੱਥੋਂ ਇਹ ਨੌਜਵਾਨ ਪਹੁੰਚੇ ਨੇ। 4 ਟਰੈਕਟਰ ਟਰਾਲੀਆਂ ਮਿੱਟੀ ਦੀਆਂ ਭਰ ਕੇ ਆਏ ਨੇ। ਕਹਿੰਦੇ ਅੱਜ ਪਹਿਲਾ ਦਿਨ ਹੈ ਔਰ ਜੇਕਰ ਲੋੜ ਹੋਈ ਤਾਂ ਹਾਲਾਤ ਦੇਖਾਂਗੇ ਇੱਥੇ, ਤੇ ਇਸੇ ਤਰ੍ਹਾਂ ਨਾਲ ਸੇਵਾ ਜਿਹੜੀ ਕਿ ਨਿਰੰਤਰ ਅੱਗੇ ਵੀ ਜਾਰੀ ਰਹੇਗੀ। DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਇਕਬਾਲ ਸਸਰਾਲੀ ਪਿੰਡ ਦੇ ਵਿੱਚ ਮੌਜੂਦ ਹਾਂ। ਇੱਥੇ ਪਹਿਲੇ ਦਿਨ ਤੋਂ ਤੁਹਾਨੂੰ ਪਲ ਪਲ ਦੇ ਹਾਲਾਤ ਦਿਖਾ ਰਿਹਾ। ਹਾਲਾਂਕਿ ਹਾਲਾਤ ਜਿਹੜੇ ਨੇ ਸੁਖਾਵੇ ਨੇ, ਪਰ ਜਿਹੜੀ ਦਰਿਆ ਕੰਢੇ ਨੂੰ ਢਾਹ ਉਹ ਲਗਾਤਾਰ ਲੱਗਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਬੰਨ ਪਹਿਲੇ ਦੂਜੇ ਦਿਨ ਹੀ ਰੁੜ ਗਿਆ ਸੀ, ਲੋਕਾਂ ਦੇ ਜਿਹੜੇ ਪਿੰਡ ਵਾਸੀ ਜਿਹੜੇ ਖੇਤ ਸੀ ਉਹ ਵੀ ਹੁਣ ਰੁੜਦੇ ਹੋਏ ਨਜ਼ਰ ਆ ਰਹੇ ਨੇ। 150 ਫੁੱਟ ਤੋਂ ਵੱਧ ਜਿਹੜੀ ਢਾਹ ਲੱਗ ਚੁੱਕੀ ਹੋਈ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਪਿੰਡ ਵਾਸੀਆਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਵੱਧ ਤੋਂ ਵੱਧ ਮਿੱਟੀ ਦੀਆਂ ਟਰੈਲੀਆਂ ਅਤੇ ਡਿੱਪਰ ਲੈ ਕੇ ਇੱਥੇ ਪਹੁੰਚੋ। ਤਾਂ ਕੁਝ ਨੌਜਵਾਨ ਇੱਥੇ ਪਹੁੰਚੇ ਨੇ ਟਰੈਕਟਰ ਤੇ ਮਿੱਟੀ ਭਰ ਕੇ, ਗੱਲਬਾਤ ਕਰਾਂਗੇ। ਬਾਈ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਨਾਮ ਵੀਰੇ ਗੁਰਿੰਦਰ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਅਮਲੋਹ ਨਾਲ ਪਿੰਡ ਆ ਰਾਮਗੜ੍ਹ।
ਪਹਿਲੇ ਦਿਨ ਆਏ ਹੋ ਬਾਈ ਜਾਂ ਫਿਰ ਕਿੰਨੇ ਦਿਨ ਤੋਂ ਸੇਵਾ ਕਰ ਰਹੇ ਹੋ?
ਆਪਾਂ ਉਰੇ ਬੰਨ ਤੇ ਪਹਿਲੇ ਦਿਨ ਆਏ ਆ। ਪਹਿਲਾਂ ਅਜਨਾਲਾ ਸਾਈਡ ਗਏ ਸੀ ਆਪਾਂ, ਉਧਰ ਸਾਰਾ ਦੇਖ ਕੇ ਆਏ ਸੀ ਉਧਰ, ਪਰ ਵੀਰੇ ਟਰਾਲੀਆਂ ਜਾ ਰਹੀਆਂ ਨੇ ਵਧੀਆ ਨਾ ਸੇਵਾ ਤੇ, ਆਪਾਂ ਸੋਚਿਆ ਵੀ ਆਪਾਂ ਆਪਣੇ ਏਰੀਏ ਦੇ ਬੰਨ ਤੇ ਚੱਲੀਏ ਤੇ ਅੱਜ ਪਹਿਲੇ ਦਿਨ ਆਇਆ, ਜੇ ਲੋੜ ਪਈ ਤਾਂ ਦੁਬਾਰਾ ਵੀ ਆਵਾਂਗੇ।
ਅੱਛਾ, ਕਿੰਨੇ ਦਿਨਾਂ ਤੋਂ ਤੁਸੀਂ ਸੇਵਾ ਕਰ ਰਹੇ ਹੋ? ਭਾਵੇਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੀ ਕਰ ਰਹੇ ਹੋ, ਕਿੰਨੇ ਦਿਨਾਂ ਤੋਂ ਸੇਵਾ ਕਰ ਰਹੇ ਹੋ?
ਹੋ ਗਏ ਵੀਰੇ 3-4 ਦਿਨ ਤਾਂ ਆਪਾਂ ਉਧਰੇ ਕੱਢਿਆ ਸੀ ਗੇੜਾ ਵੀਰੇ ਅਜਨਾਲਾ ਸਾਈਡ ਤੇ, ਅੱਜ ਉਰੇ ਪਹਿਲੇ ਦਿਨ ਆਏ ਆ।
ਅੱਛਾ, ਉਰੇ ਤੁਹਾਨੂੰ ਲੱਗਿਆ ਵੀ ਇੱਥੇ ਲੋੜ ਹੈ, ਮਿੱਟੀ ਦੀ ਲੋੜ ਹੈ, ਗੱਟਿਆਂ ਦੀ ਲੋੜ ਹੈ?
ਹਾਂਜੀ, ਉਰੇ ਲੋੜ ਆਈ ਤਾਂ ਹੀ ਅਸੀਂ ਆਏ ਆ। ਪਹਿਲਾਂ ਆਪਾਂ ਪਤਾ ਕਰਿਆ ਸੀ ਇੱਥੇ ਮੁੰਡੇ ਨੂੰ ਫੋਨ ਕਰਕੇ ਤੇ ਉਹ ਕਹਿੰਦੇ ਵੀ ਹਾਂਜੀ ਲੋੜ ਆ, ਜਿੰਨੀ ਮਿੱਟੀ ਪਾਉਂਦੇ ਆ ਉਹ ਨਾਲ ਨਾਲ ਖਰ ਜਾਂਦੀ ਆ। ਇਸ ਕਰਕੇ ਫਿਰ ਆਪਾਂ ਮਿੱਟੀ ਲੈ ਕੇ ਆਏ। ਜੇ ਹੁਣ ਅੱਜ ਪਤਾ ਲੱਗ ਜਾਣਾ ਵੀ ਹਾਂ ਹੋਰ ਲੋੜ ਆ ਤਾਂ ਫਿਰ ਦੁਬਾਰਾ ਵੀ ਆਵਾਂਗੇ।
ਅੱਜ ਕਿੰਨੇ ਟਰੈਕਟਰ ਲੈ ਕੇ ਆਏ ਔਰ ਕਿੰਨੇ ਨੌਜਵਾਨ ਤੁਸੀਂ ਇੱਥੇ ਆਏ ਹੋ?
ਅੱਜ ਵੀਰੇ ਆਪਣੇ ਆ 4 ਟਰੈਕਟਰ ਲੈ ਕੇ ਆਏ ਆ, ਟਰੈਕਟਰ ਟਰਾਲੀਆਂ ਤੇ 4 ਲੈ ਕੇ ਆਏ ਆ, ਤੇ ਅਗਲੀ ਵਾਰ ਜੇ ਲੋੜ ਪਈ ਤਾਂ ਵੱਧ ਵੀ ਲਿਆਵਾਂਗੇ। ਪਿੰਡ ਦੇ ਸਹਿਯੋਗ ਨਾਲ ਆਪਾਂ ਚੱਲ ਰਹੇ ਹਾਂ ਜੀ।
ਅੱਛਾ, ਇਸ ਵੇਲੇ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਤੁਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਗਏ ਵੀ ਹੋ, ਤਾਂ ਦੇਖ ਕੇ ਮਹਿਸੂਸ ਕੀ ਹੁੰਦਾ ਕਿ ਪੰਜਾਬ ਦਾ ਬਣ ਕੀ ਰਿਹਾ ਹੈ?
ਹੈ ਤਾਂ ਵੀਰੇ ਸਰਕਾਰਾਂ ਦੀਆਂ ਹੀ ਗਲਤੀਆਂ ਨੇ, ਇੰਨਾ ਪਾਣੀ ਇਕੱਠਾ ਕਰਨ ਦੀ ਕੀ ਲੋੜ ਸੀਗੀ? ਠੀਕ ਟਾਈਮ ਨਾਲ ਰਿਲੀਜ਼ ਕਰਦੇ ਰਹਿੰਦੇ, ਉੱਤੇ ਆਪਾਂ ਨੂੰ ਨਾਲ ਦੀ ਨਾਲ ਉਹ ਨਿਕਲੀ ਜਾਣਾ ਸੀ ਹੌਲੀ ਹੌਲੀ ਹੋ ਕੇ। ਹੁਣ ਜੇ ਇਕੱਠਾ ਟਾਈਮ 'ਚੋਂ ਪਾਣੀ ਛੱਡਾਂਗੇ ਤਾਂ ਫਿਰ ਹੜ੍ਹ ਆਉਣਗੇ ਵੀਰੇ। ਤੇ ਇਹ ਸਰਕਾਰਾਂ
ਅੱਛਾ, ਅਜਨਾਲੇ ਵਾਲੀ ਸਾਈਡ ਤੁਸੀਂ ਕਹਿੰਦੇ ਗਏ ਹੋ, ਉਧਰ ਅਸੀਂ ਵੀ ਦੇਖ ਰਹੇ ਹਾਂ ਲਗਾਤਾਰ ਇੱਕੋ ਦਮ ਲੋਕ ਸੇਵਾ ਲੈ ਕੇ ਉਧਰ ਪਹੁੰਚ ਗਏ, ਪਰ ਕੁਝ ਇਲਾਕੇ ਅਜਿਹੇ ਵੀ ਨੇ ਜਿਨ੍ਹਾਂ ਵਿੱਚ ਹਜੇ ਵੀ ਕੋਈ ਜਾ ਕੇ ਕਿਸੇ ਨੇ ਸਾਰ ਤੱਕ ਨਹੀਂ ਲਈ। ਕੀ ਲੱਗਦਾ ਨਹੀਂ ਕਿ ਇਲਾਕੇ ਛਾਣ ਕੇ ਫਿਰ ਇਲਾਕੇ ਵਿੱਚ ਜਾਣਾ ਚਾਹੀਦਾ?
ਜਾਣਾ ਚਾਹੀਦਾ ਵੀਰੇ। ਪਹਿਲਾਂ ਨਾ ਜਿਹਨੇ ਸੇਵਾ ਲੈ ਕੇ ਆਉਣੀ ਆ, ਜਾ ਕੇ ਉੱਧਰ ਦੇਖ ਕੇ ਆਉਣ ਵੀ ਕਿਹੜੀ ਸਾਈਡ ਆਪਾਂ ਨੂੰ ਜ਼ਰੂਰਤ ਆ, ਜਾਣੀ ਗੱਡੀ ਲੈ ਕੇ ਜਾਣ ਜਾਂ ਕੁਝ ਵੀ ਹੈ ਨਾ, ਉੱਥੇ ਦੇਖਣ ਵੀ ਕਿਹੜੇ ਪਿੰਡ ਦੀ ਲੋੜ ਆ। ਏਕਣ ਸਿੱਧੀ ਟਰਾਲੀ ਲੈ ਕੇ ਜਾਣ ਨਾਲੋਂ ਪਹਿਲਾਂ ਇੱਕ ਵਾਰ ਗੇੜਾ ਕੱਢ ਕੇ ਆਉਣ, ਦੇਖ ਕੇ ਆਉਣ।
ਤਾਂ ਬਿਲਕੁਲ ਲਗਾਤਾਰ ਤੁਹਾਨੂੰ ਕਵਰੇਜ ਦਿਖਾ ਰਿਹਾ, ਪਰ ਇਹਨਾਂ ਨੌਜਵਾਨਾਂ ਦੀ ਮਿਹਨਤ ਨੂੰ ਜਿਹੜਾ ਕਿ ਸਲਾਮ ਹੈ, ਕਿਉਂਕਿ ਜਜ਼ਬਾ ਜਿਹੜਾ ਕਿ ਇਹਨਾਂ ਦਾ ਇਸ ਨੂੰ ਸਲਾਮ ਹੈ, ਕਿਉਂਕਿ ਆਪਾਂ ਹਰ ਇੱਕ ਪੱਖ ਜਿਹੜਾ ਕਿ ਜ਼ਰੂਰ ਦਿਖਾ ਰਹੇ, ਪਰ ਇਹ ਨੌਜਵਾਨ ਜਿਹੜੇ ਨੇ ਉਹ ਪਹਿਲੇ ਦਿਨ ਤੋਂ ਡਟੇ ਹੋਏ ਨੇ। ਤਾਂ ਕੁਝ ਹੋਰ ਵੀ ਨਾਮ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਇੰਦਰਜੀਤ ਸਿੰਘ ਵੀਰੇ। ਹਾਂਜੀ।
ਬਾਈ, ਕਿੰਨੇ ਦਿਨਾਂ ਤੋਂ ਸੇਵਾ ਕਰ ਰਹੇ ਹੋ ਤੁਸੀਂ?
ਬਾਈ ਜੀ, 3-4 ਦਿਨ ਪਹਿਲਾਂ ਅਜਨਾਲਾ ਸਾਈਡ ਘੁੰਮੇ ਸੀ, ਉਧਰ 270 ਪਿੰਡ ਆਉਂਦੇ ਨੇ ਪੂਰੇ ਅਜਨਾਲੇ ਦੇ ਵਿੱਚ। ਉਹ ਜਿਹੜੀ ਇੱਕ ਮੁੰਡੇ ਦੀ ਇਟਲੀ ਵਾਲੇ ਦੀ ਬਹੁਤ ਵੀਡੀਓ ਵਾਇਰਲ ਹੁੰਦੀ ਆ, ਉਹ ਬੰਨ ਤੇ ਵੀ ਆਪਾਂ ਸੇਵਾ ਕਰਕੇ ਆਏ ਸੀ ਮਿੱਟੀ ਦੀ 3 ਕੁ ਦਿਨ ਪਹਿਲਾਂ। ਹਾਂਜੀ, ਅੱਜ ਫਿਰ ਆਪਾਂ ਹੁਣ ਇੱਧਰ ਕੰਟੈਕਟ ਬਣਾਇਆ ਸੀ, ਆਪਣੇ ਏਰੀਏ ਤੋਂ ਮੁੰਡੇ ਆਉਂਦੇ ਸੀ ਮਿੱਟੀ ਲੈ ਕੇ, ਫਿਰ ਅਸੀਂ ਉਹਨਾਂ ਨਾਲ ਕੰਟੈਕਟ ਬਣਾ ਕੇ ਅੱਜ ਇੱਥੇ ਪਹੁੰਚਿਆ ਵੀ ਜਿਹੜੀ ਇਹ ਬੰਨ ਤੇ ਮਿੱਟੀ ਦੀ ਬਹੁਤ ਲੋੜ ਆ ਵੀਰੇ। ਆਪਣੇ ਪਿੰਡੋਂ 4 ਟਰੈਕਟਰ ਆਏ ਨੇ ਵੀਰੇ, ਇੱਕ ਆ ਖੜਾ, ਇੱਕ ਇੱਧਰਲੀ ਸਾਈਡ ਖੜਾ, ਇੱਕ ਪਿੱਛੇ ਖੜਾ ਵੀਰੇ ਆਪਣਾ। ਹਾਂਜੀ।
ਤਾਂ ਕੀ ਲੱਗਦਾ ਕਿ ਇੱਥੇ ਹੁਣ ਮਿੱਟੀ ਦੀ ਜ਼ਿਆਦਾ ਲੋੜ ਆਉਣ ਵਾਲੇ ਦਿਨਾਂ 'ਚ ਹੋਰ ਸੇਵਾ ਕਰੋਗੇ?
ਹੋਰ ਜਿਵੇਂ ਖਾਲਸਾ ਏਡ ਵਗੈਰਾ ਜਾਂ ਹੋਰ ਸਿੱਖ ਵਾਰਡ ਵਗੈਰਾ ਹਨਾ, ਫੂਡ ਫਾੜ ਬਹੁਤ ਕੁਛ ਆ ਰਿਹਾ, ਪਾਣੀ ਬਹੁਤ ਕੁਛ ਆ ਰਿਹਾ ਨਾ। ਜਿਹੜੀ ਮੇਨ ਲੋੜ ਆ ਵੀਰੇ ਮਿੱਟੀ ਤੇ ਨੌਜਵਾਨਾਂ ਦੀ ਵੀਰੇ, ਕਿਉਂਕਿ ਆਪਾਂ ਜੇ ਬੰਨ ਮਜ਼ਬੂਤ ਨਹੀਂ ਹੋਣਗੇ ਤਾਂ ਵੀਰੇ ਫੂਡ ਰੱਖ ਕੇ ਕੀ ਕਰਾਂਗੇ ਘਰਾਂ ਦੇ ਵਿੱਚ? ਤਾਂ ਸਭ ਤੋਂ ਮੇਨ ਮੁੱਦਾ ਵੀ ਪਹਿਲਾਂ ਆਪਾਂ ਆਪਣੇ ਬੰਨ ਸਟਰੋਂਗ ਕਰ ਲਈਏ।
ਤਾਂ ਭਾਈ, ਜਿਹੜੀ ਮਿੱਟੀ ਤੁਸੀਂ ਲਿਆ ਰਹੇ ਹੋ, ਆਪਣੀ ਜੇਬ ਚੋਂ ਲੈ ਕੇ ਆ ਰਹੇ ਹੋ ਜਾਂ ਕੋਈ ਸੇਵਾ ਦੇ ਰਹੇ ਜਾਂ ਕਿੱਦਾਂ ਲੈ ਕੇ ਆ ਰਹੇ ਹੋ?
ਨਹੀਂ ਵੀਰੇ, ਆਪਾਂ ਨੇ ਪਿੰਡ ਦੇ ਵਿੱਚ ਸਾਰਿਆਂ ਨੂੰ ਸੇਵਾ ਲਾਈ ਸੀਗੀ ਤੇ ਪਿੰਡ ਦੇ ਸਹਿਯੋਗ ਨਾਲ ਲੈ ਕੇ ਆਏ ਆ ਵੀਰੇ, ਤੇ ਬਾਕੀ NRI ਵੀਰ ਵੀ ਭੇਜ ਰਹੇ ਨੇ ਆਪਣੇ ਪਿੰਡਾਂ ਦੇ, ਯਾਨੀ ਕਿ ਪਿੰਡ ਦੇ ਸਹਿਯੋਗ ਨਾਲ ਆਏ ਆ ਜੀ।
ਤਾਂ ਬਿਲਕੁਲ ਫਤਿਹਗੜ੍ਹ ਸਾਹਿਬ ਦੇ ਵਿੱਚ ਪਿੰਡ ਇਹਨਾਂ ਦਾ ਕੀ ਪਿੰਡ ਕੀ ਹੈ ਬਾਈ ਆਪਣਾ?
ਰਾਮਗੜ੍ਹ ਜੀ। ਅਮਲੋਹ ਦੇ ਨਾਲ।
ਫਤਿਹਗੜ੍ਹ ਅਮਲੋਹ ਦੇ ਨਾਲ ਰਾਮਗੜ੍ਹ ਪਿੰਡ ਆ, ਉੱਥੋਂ ਇਹ ਨੌਜਵਾਨ ਪਹੁੰਚੇ ਨੇ। 4 ਟਰੈਕਟਰ ਟਰਾਲੀਆਂ ਮਿੱਟੀ ਦੀਆਂ ਭਰ ਕੇ ਆਏ ਨੇ। ਕਹਿੰਦੇ ਅੱਜ ਪਹਿਲਾ ਦਿਨ ਹੈ ਔਰ ਜੇਕਰ ਲੋੜ ਹੋਈ ਤਾਂ ਹਾਲਾਤ ਦੇਖਾਂਗੇ ਇੱਥੇ, ਤੇ ਇਸੇ ਤਰ੍ਹਾਂ ਨਾਲ ਸੇਵਾ ਜਿਹੜੀ ਕਿ ਨਿਰੰਤਰ ਅੱਗੇ ਵੀ ਜਾਰੀ ਰਹੇਗੀ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Sasrali.